ਵਿਦੇਸ਼ ਬੈਠੀ ਲੁਟੇਰੀ ਲਾੜੀ ਨੇ ਕਈ ਪਰਿਵਾਰਾਂ ਨਾਲ ਮਾਰੀ ਕਰੋੜਾਂ ਦੀ ਠੱਗੀ।
ਆਪਣੀ ਲੜਕੀ ਹਰਪ੍ਰੀਤ ਕੌਰ ਹੈ, ਉਹਦਾ ਮਿਲੀ ਭੁਗਤ ਕਰਕੇ ਜਿਹੜੇ ਭੋਲੇ ਭਾਲੇ ਲੋਕ ਆ, ਉਹਨਾਂ ਨੂੰ ਬਾਹਰ ਜਾਣ ਦੇ ਜਿਹੜੇ ਚਾਹਵਾਨ ਨੇ, ਉਹਨਾਂ ਨੂੰ ਝਾਂਸਾ ਦੇ ਕੇ ਉਹਨਾਂ ਤੋਂ ਪੈਸੇ ਹੜੱਪਦੇ। ਲੜਕੀ ਬਾਹਰ ਹੈ ਤਾਂ ਉਹਦੀ ਫੋਨ ਤੇ ਗੱਲ ਕਰਾ ਦਿੰਦੇ, ਫੋਨ ਤੇ ਉਹਦਾ Video Call ਨਾਲ ਉਹਦਾ ਉਹ ਕਰਵਾ ਦਿੰਦੇ ਆ ਰੋਕਾ ਰੋਕਾ ਜਿਵੇਂ ਜੋ ਸਿਸਟਮ ਹੈ,
ਠੱਗੀ ਦੇ ਮਾਮਲੇ 'ਚ ਲਾੜੀ ਦੀ ਮਾਂ, ਭਰਾ ਤੇ ਇੱਕ ਹੋਰ ਸਾਥੀ ਗ੍ਰਿਫਤਾਰ।
ਤੇ ਉਹਦੇ ਵਿੱਚ ਉਹ ਪੈਸੇ ਮੋਟੀ ਰਕਮ ਐਂਠਦੇ ਆ। ਹਾਲੇ ਤੱਕ ਤਾਂ ਸਾਡੇ ਕੋਲ ਇੱਕ ਦੋ ਬੰਦੇ ਹੀ ਸਾਹਮਣੇ ਆਏ ਨੇ, ਪਰ ਕਾਫੀ ਜ਼ਿਆਦਾ ਜੀ ਪੁੱਛਗਿੱਛ ਪਤਾ ਲੱਗਿਆ।
ਕਾਂਡ ਦੇਖ ਪੁਲਿਸ ਵੀ ਹੈਰਾਨ, ਹੋਏ ਵੱਡੇ ਹੋਸ਼ ਉਡਾ ਦੇਣ ਵਾਲੇ ਖੁਲਾਸੇ।
ਕਿੰਨੀ ਇੱਕ ਅਮਾਉਂਟ ਹੈ ਜੀ, ਜਿਹੜੀ ਧਨ ਰਾਸ਼ੀ ਹੈ ਜਿਹਦੀ ਠੱਗੀ ਮਾਰ ਚੁੱਕੇ ਨੇ?
ਇਹ ਤਕਰੀਬਨ ਜੀ ਇਹ 15-20 ਲੱਖ ਤੱਕ ਕਰ ਚੁੱਕੇ ਨੇ।
ਇਸ ਮਾਮਲੇ ਦੇ ਵਿੱਚ ਲੁਟੇਰੀ ਦੁਲਹਨ ਤੇ ਵੀ ਮਾਮਲਾ ਦਰਜ ਹੋਇਆ ਜੀ?
ਬਿਲਕੁਲ ਹੋਇਆ ਜੀ, ਬਾਈ ਨੇਮ ਪਰਚੇ ਦਰਜ।
ਜੀ ਹਾਂ, ਤਸਵੀਰਾਂ 'ਚ ਦਿਖਾਈ ਦੇ ਰਹੀ ਵਿਦੇਸ਼ ਬੈਠੀ ਇਸ ਲੜਕੀ ਤੇ ਇਲਜ਼ਾਮ ਲੱਗੇ ਨੇ ਕਿ ਆਪਣੇ ਹੀ ਪਰਿਵਾਰ ਨਾਲ ਮਿਲ ਕਈ ਲੋਕਾਂ ਨੂੰ ਕਈ ਪਰਿਵਾਰਾਂ ਨਾਲ ਵੱਡੀਆਂ ਠੱਗੀਆਂ ਮਾਰ ਚੁੱਕੀ ਹੈ। ਸ਼ੁਰੂਆਤੀ ਜਾਂਚ 'ਚ ਅਜੇ ਦੋ ਪਰਿਵਾਰ ਸਾਹਮਣੇ ਆਏ ਨੇ ਜਿਨ੍ਹਾਂ ਨਾਲ ਠੱਗੀ ਵੱਜ ਚੁੱਕੀ ਹੈ, ਪਰ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਇੱਕ ਨਹੀਂ, ਦੋ ਨਹੀਂ, ਬਲਕਿ ਕਈ ਪਰਿਵਾਰਾਂ ਨੂੰ ਇਹ ਆਪਣੇ ਜਾਲ 'ਚ ਫਸਾ ਉਹਨਾਂ ਨਾਲ ਕਰੋੜਾਂ ਰੁਪਏ ਦੀ ਠੱਗੀ ਮਾਰ ਚੁੱਕੀ ਹੈ। ਠੱਗੀ ਕਿਵੇਂ ਮਾਰਦੀ ਸੀ, ਹੁਣ ਤੁਹਾਨੂੰ ਇਹ ਵੀ ਦੱਸ ਦਿੰਨੇ ਆ। ਜਾਣਕਾਰੀ ਮੁਤਾਬਕ ਹਰਪ੍ਰੀਤ ਕੌਰ ਨਾਮ ਦੀ ਇਹ ਲੜਕੀ ਨੌਜਵਾਨਾਂ ਨੂੰ ਆਪਣੇ ਕੋਲ ਵਿਦੇਸ਼ ਬੁਲਾਉਣ ਦਾ ਝਾਂਸਾ ਦਿੰਦੀ ਸੀ। ਵੀਡੀਓ ਕਾਲ ਤੇ ਹੀ ਉਹਨਾਂ ਨਾਲ ਮੰਗਣੀ ਤੱਕ ਕਰਵਾ ਲੈਂਦੀ ਸੀ, ਫਿਰ ਮਿੱਠੀਆਂ ਮਿੱਠੀਆਂ ਗੱਲਾਂ ਕਰ ਆਪਣੇ ਜਾਲ 'ਚ ਫਸਾ ਉਹਨਾਂ ਤੋਂ ਲੱਖਾਂ ਰੁਪਏ ਆਪਣੇ ਖਾਤਿਆਂ 'ਚ ਪਵਾ ਲੈਂਦੀ ਸੀ। ਤੇ ਇਸ ਪੂਰੇ ਕਾਂਡ 'ਚ ਇਸ ਲੜਕੀ ਦੇ ਮਾਪੇ ਤੇ ਹੋਰ ਲੋਕ ਪੂਰਾ ਸਾਥ ਦੇ ਰਹੇ ਸੀ, ਜਿਸ ਦੇ ਚੱਲਦੇ ਹੀ ਪੁਲਿਸ ਵੱਲੋਂ ਮਿਲੀਆਂ ਸ਼ਿਕਾਇਤਾਂ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਲੜਕੀ ਤੇ ਉਸਦੇ ਮਾਪਿਆਂ ਤੋਂ ਇਲਾਵਾ ਹੋਰ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ ਤੇ ਨਾਲ ਹੀ ਵੱਡਾ ਐਕਸ਼ਨ ਕਰਦੇ ਹੋਏ ਲੜਕੀ ਦੀ ਮਾਂ, ਉਸਦੇ ਭਰਾ ਤੇ ਇੱਕ ਹੋਰ ਸਾਥੀ ਨੂੰ ਗ੍ਰਿਫਤਾਰ ਕਰ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਤਲਾਹ ਮਿਲੀ ਕਿ ਜਗਰਾਉਂ ਸਾਈਡ ਦਾ ਗਰੋਹ ਹੈ ਜਿਹਦੇ ਮੈਂਬਰ ਨੇ ਸੁਖਦਰਸ਼ਨ ਕੌਰ, ਮਨਪ੍ਰੀਤ ਸਿੰਘ ਤੇ ਉਹਦਾ ਸਾਥੀ ਅਸ਼ੋਕ ਕੁਮਾਰ ਨੇ, ਜੋ ਆਪਣੀ ਲੜਕੀ ਹਰਪ੍ਰੀਤ ਕੌਰ ਹੈ, ਉਹਦਾ ਮਿਲੀ ਭੁਗਤ ਕਰਕੇ ਜਿਹੜੇ ਭੋਲੇ ਭਾਲੇ ਲੋਕ ਆ, ਉਹਨਾਂ ਨੂੰ ਬਾਹਰ ਜਾਣ ਦੇ ਜਿਹੜੇ ਚਾਹਵਾਨ ਨੇ, ਉਹਨਾਂ ਨੂੰ ਝਾਂਸਾ ਦੇ ਕੇ ਉਹਨਾਂ ਤੋਂ ਪੈਸੇ ਹੜੱਪਦੇ ਆ। ਪੈਸੇ ਹੜੱਪਦੇ ਆ ਕਿਵੇਂ? ਮਤਲਬ ਵੀ ਲੜਕੀ ਬਾਹਰ ਹੈ ਤਾਂ ਉਹਦੀ ਫੋਨ ਤੇ ਗੱਲ ਕਰਾ ਦਿੰਦੇ, ਫੋਨ ਤੇ ਉਹਦਾ Video Call ਨਾਲ ਉਹਦਾ ਉਹ ਕਰਵਾ ਦਿੰਦੇ ਆ, ਰੋਕਾ ਰੋਕਾ ਜਿਵੇਂ ਜੋ ਸਿਸਟਮ ਹੈ, ਤੇ ਉਹਦੇ ਵਿੱਚ ਉਹ ਪੈਸੇ ਮੋਟੀ ਰਕਮ ਐਂਠਦੇ ਆ।
ਡੀਐਸਪੀ ਸਾਹਿਬ, ਹਾਲ ਤੱਕ ਕਿੰਨੇ ਲੋਕ ਸਾਹਮਣੇ ਆਏ ਨੇ ਜਿਨ੍ਹਾਂ ਨੇ ਇਹਨਾਂ ਨੇ ਠੱਗੀ ਮਾਰੀ ਹੈ ਜੀ?
ਦੇਖੋ, ਹਾਲੇ ਤੱਕ ਤਾਂ ਸਾਡੇ ਕੋਲ ਇੱਕ ਦੋ ਬੰਦੇ ਹੀ ਸਾਹਮਣੇ ਆਏ ਨੇ, ਪਰ ਕਾਫੀ ਜ਼ਿਆਦਾ ਜੀ ਪੁੱਛਗਿੱਛ 'ਚ ਪਤਾ ਲੱਗਿਆ ਵੀ ਕਾਫੀ ਜ਼ਿਆਦਾ ਇਹਨਾਂ ਨੇ ਇਹ ਜਿਹੜੀ ਠੱਗੀਆਂ ਮਾਰੀ ਹੋਈਆਂ।
ਕਿੰਨੀ ਕੁ ਅਮਾਉਂਟ ਹੈ ਜੀ ਜਿਹੜੀ ਧਨ ਰਾਸ਼ੀ ਹੈ ਜਿਹਦੀ ਠੱਗੀ ਮਾਰ ਚੁੱਕੇ ਨੇ?
ਇਹ ਤਕਰੀਬਨ ਜੀ ਇਹ 15-20 ਲੱਖ ਦੀ ਤਾਂ ਕਰ ਚੁੱਕੇ ਨੇ ਤੇ ਹੋਰ ਵਾਲੀ ਫਰਦਰ ਇਨਵੈਸਟੀਗੇਸ਼ਨ ਚ ਆਉਣਾ ਹੈ ਉਹ ਕੀ।
ਸਰ, ਇਸ ਮਾਮਲੇ ਦੇ ਵਿੱਚ ਹੋਰ ਕਿੰਨੇ ਆਰੋਪੀਆਂ ਦੀ ਭਾਲ ਹੈ ਜੀ?
ਇਹਦੇ ਵਿੱਚ ਸੁਖਦਰਸ਼ਨ ਕੌਰ ਹੈ ਜੀ, ਪਤਨੀ ਲੇਟ ਕੁਲਵੰਤ ਸਿੰਘ, ਵਾਸੀ ਗਾਂਧੀ ਨਗਰ ਰਾਏਕੋਟ, ਇੱਕ ਮਨਪ੍ਰੀਤ ਸਿੰਘ ਹੈ ਜੀ, ਇੱਕ ਅਸ਼ੋਕ ਕੁਮਾਰ ਹੈ ਪੁੱਤਰ ਇੰਦਰਜੀਤ ਸਿੰਘ ਛਪਾਰ ਦਾ, ਤੇ ਜਿਹੜੀ ਹਰਪ੍ਰੀਤ ਕੌਰ ਹੈ ਇਹ ਆਲਰੇਡੀ ਬਾਹਰ ਹੈ, ਜਿਹੜੀ ਮੇਨ ਇਹਦੇ ਵਿੱਚ ਮੋਰ ਉਹ ਹੈ ਕਲਪ੍ਰਿਟ ਹੈ।
ਜਿਹੜੀ ਹੁਣ ਇਸ ਮਾਮਲੇ ਦੇ ਵਿੱਚ ਲੁਟੇਰੀ ਦੁਲਹਨ ਤੇ ਵੀ ਮਾਮਲਾ ਦਰਜ ਹੋਇਆ ਜੀ?
ਬਿਲਕੁਲ ਹੈ ਜੀ, ਬਾਈ ਨੇਮ ਪਰਚੇ ਦਰਜ ਹੈ।
ਇਹ ਹੈਰਾਨ ਕਰਦਾ ਮਾਮਲਾ ਖੰਨਾ ਤੋਂ ਸਾਹਮਣੇ ਆਇਆ, ਜਿੱਥੋਂ ਦੀ ਦੋਰਾਹਾ ਪੁਲਿਸ ਵੱਲੋਂ ਵਿਦੇਸ਼ ਲਿਜਾਣ ਦੇ ਨਾਮ ਤੇ ਪਰਿਵਾਰਾਂ ਨਾਲ ਠੱਗੀਆਂ ਮਾਰਨ ਵਾਲੇ ਇਸ ਗਰੋਹ ਨੂੰ ਬੇਨਕਾਬ ਕੀਤਾ ਗਿਆ ਹੈ। ਇਸ ਕਾਂਡ ਤੋਂ ਬਾਅਦ ਇੱਕ ਵੱਡਾ ਸਵਾਲ ਜੋ ਹਰ ਇੱਕ ਦੇ ਜ਼ਿਹਨ 'ਚ ਆ ਰਿਹਾ ਕਿ ਆਖਰ ਇਹ ਲੜਕੀ ਹੋਰ ਕਿੰਨੇ ਪਰਿਵਾਰਾਂ ਨੂੰ ਆਪਣਾ ਸ਼ਿਕਾਰ ਬਣਾ ਚੁੱਕੀ ਹੈ, ਭੋਲੇ ਭਾਲੇ ਲੋਕਾਂ ਤੋਂ ਕਿੰਨੇ ਲੱਖ ਜਾਂ ਕਿੰਨੇ ਕਰੋੜ ਇਹ ਪਰਿਵਾਰ ਇਹ ਲੜਕੀ ਠੱਗ ਚੁੱਕੀ ਹੈ, ਇਹ ਆਪਣੇ ਆਪ 'ਚ ਵੱਡਾ ਸਵਾਲ ਹੈ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਜਾਂਚ 'ਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Jagbani ਟੀਵੀ ਲਈ ਗੁਰਭੇਜ ਸਿੰਘ ਦੀ ਰਿਪੋਰਟ।